Ontario ਸਰਕਾਰ ਦੇ ਵੱਲੋਂ ਸਪੀਡ ਕੈਮਰਿਆਂ ਦੇ ਉੱਪਰ ਆਟੋਮੈਟਿਕ ਆਨਲਾਈਨ ਜਿਹੜੇ ਚਲਾਨ ਕੀਤੇ ਜਾਂਦੇ ਨੇ, ਉਹ ਬੰਦ ਕਰ ਦਿੱਤੇ ਗਏ ਨੇ, ਜਾਣੀ ਕਿ ਕੈਮਰੇ ਲੱਗੇ ਹੋਏ ਨੇ। ਪਰ ਬਰੈਂਪਟਨ ਦੇ ਵਿੱਚ ਸਪੀਡਿੰਗ ਦੇ ਵਿੱਚ, ਜਾਣੀ ਕਿ ਰਫ ਡਰਾਈਵਿੰਗ ਦੇ ਵਿੱਚ ਜ਼ਬਰਦਸਤ ਵਾਧਾ ਹੋਇਆ। ਨਵੇਂ ਡਾਟੇ ਨੇ ਗੱਲ ਦੱਸ ਦਿੱਤੀ ਕਿ ਜਿਵੇਂ ਆਨਲਾਈਨ ਕੈਮਰਿਆਂ ਦੇ ਰਾਹੀਂ ਚਲਾਨ ਬੰਦ ਹੁੰਦੇ ਨੇ, ਡਰਾਈਵਰ ਮੁੜ ਤੋਂ ਰਫ ਡਰਾਈਵਿੰਗ ਕਰਨ ਲੱਗ ਜਾਂਦੇ ਨੇ। Ontario ਨੇ 14 ਨਵੰਬਰ ਨੂੰ ਇਹ ਫੈਸਲਾ ਲਿਆ ਸੀ, ਪਰ ਸਰਕਾਰ ਦਾ ਇਹ ਕਹਿਣਾ ਸੀ ਕਿ ਜਿਹੜੇ ਕੈਮਰੇ ਨੇ ਸਿਰਫ ਪੈਸੇ ਬਣਾਉਣ ਦਾ ਢੰਗ ਆ। ਪਰ ਬਰੈਂਪਟਨ ਦੇ ਵਿੱਚ ਕੈਮਰੇ ਨਹੀਂ ਬੰਦ ਕੀਤੇ ਗਏ, ਸਿਰਫ ਜੁਰਮਾਨੇ ਰੋਕੇ ਗਏ। ਤੇ ਹੁਣ ਹੈਰਾਨ ਕਰਨ ਵਾਲਾ ਡਾਟਾ ਸਾਹਮਣੇ ਆਇਆ, 16 ਨਵੰਬਰ ਤੋਂ 22 ਨਵੰਬਰ ਤੱਕ ਜਦੋਂ ਕੈਮਰੇ ਲੱਗੇ ਹੋਏ ਸੀ ਪਰ ਆਨਲਾਈਨ ਚਲਾਨ ਨਹੀਂ ਹੋ ਰਹੇ ਸੀ, 71,258 ਲੋਕਾਂ ਨੇ ਰਫ ਡਰਾਈਵਿੰਗ ਕੀਤੀ, ਸਪੀਡ ਹਾਈ ਦੇ ਉੱਪਰ ਗੱਡੀਆਂ ਚਲਾਈਆਂ। ਪਰ ਪਿਛਲਾ ਹਫਤਾ ਜਦੋਂ ਆਨਲਾਈਨ ਕੈਮਰਿਆਂ ਦੇ ਰਾਹੀਂ ਚਲਾਨ ਹੋ ਰਹੇ ਸੀ, 31,581 ਘਟਨਾਵਾਂ ਵਾਪਰੀਆਂ। ਤਾਂ ਤੁਸੀਂ ਦੇਖੋ ਕਿ ਕੈਮਰਿਆਂ ਦੇ ਰਾਹੀਂ ਚਲਾਨ ਬੰਦ ਹੁੰਦੇ ਨੇ ਤੇ ਤੱਕ ਜਿਹੜਾ ਘਟਨਾਵਾਂ ਜਾਂ ਫਿਰ ਰਫ ਡਰਾਈਵਿੰਗ ਦੀਆਂ ਜਿਹੜੀਆਂ ਜੋ ਘਟਨਾਵਾਂ ਨੇ, ਦੁੱਗਣੀਆਂ ਤੋਂ ਵੀ ਵੱਧ ਚੁੱਕੀਆਂ ਨੇ। ਤਾਂ ਇਸ ਦੇ ਨਾਲ ਹੁਣ ਦੇਖਣਾ ਹੋਵੇਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਨੂੰ ਲੈ ਕੇ ਸਰਕਾਰ ਕਿਸ ਤਰੀਕੇ ਦਾ ਫੈਸਲਾ ਲੈਂਦੀ ਹੈ।